ਹਾਂਜੀ, welcome to my YouTube channel Sukhpreet Academy. ਅੱਜ ਦੀ ਵੀਡੀਓ ਆਪਾਂ ਮੁਲਾਜ਼ਮਾਂ ਲਈ ਲੈ ਕੇ ਆਇਆਂਗੇ। ਮੁਲਾਜ਼ਮਾਂ ਲਈ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ ਦਿੱਤੀ ਹੈ। Retirement ਨੂੰ ਲੈ ਕੇ ਨਵਾਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਹੋਇਆਗਾ। ਡਿਟੇਲ 'ਚ ਡਿਸਕਸ਼ਨ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਲੇਟੈਸਟ ਅਪਡੇਟ, ਚਾਹੇ ਉਹ ਮੁਲਾਜ਼ਮਾਂ ਨਾਲ ਜੁੜੀ ਹੋਵੇ ਜਾਂ ਫਿਰ sixth pay commission, seventh pay commission ਨਾਲ ਜੁੜੀ ਹੋਵੇ, ਇਸ ਤੋਂ ਇਲਾਵਾ master cadre, E T T cadre ਜਾਂ ਫਿਰ ਪੀਐਸ ਟੈਟ ਨਾਲ ਜੁੜੀ ਹੋਵੇ, ਹਰ ਤਰ੍ਹਾਂ ਦੀ ਨੋਟੀਫਿਕੇਸ਼ਨ, ਨਵੇਂ ਜੌਬਸ ਦੀ ਨੋਟੀਫਿਕੇਸ਼ਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਹੈ ਜਿਹੜੀ ਤੁਹਾਡੇ ਤੋਂ ਮਿਸ ਨਾ ਹੋਵੇ। ਹਾਂਜੀ, ਤਾਂ ਆਪਾਂ ਹੁਣ ਡਿਸਕਸ਼ਨ ਕਰਾਂਗੇ ਕਿ ਕਿਹੜੀ ਖੁਸ਼ਖਬਰੀ ਹੈ ਜਿਹੜੀ ਮੁਲਾਜ਼ਮਾਂ ਲਈ ਸਰਕਾਰ ਲੈ ਕੇ ਆਈ ਹੈਗੀ। ਦੇਖੋ, ਆਪਾਂ ਦੇਖਦੇ ਹੈਗੇ ਤਾਂ ਪੰਜਾਬ ਅਪਡੇਟਸ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਦੀ Retirement ਦੀ ਉਮਰ ਸੱਠ ਸਾਲ ਕਰਨ ਦਾ ਪ੍ਰਪੋਜ਼ਲ ਅਗਲੇ ਵਿਧਾਨ ਸਭਾ ਸੈਸ਼ਨ ਵਿੱਚ ਲੈ ਕੇ ਆ ਰਹੀ ਹੈ। ਸਾਨੂੰ ਮਿਲੀ ਜਾਣਕਾਰੀ ਅਨੁਸਾਰ ਪਚਾਨਵੇਂ ਪਰਸੈਂਟ ਚਾਂਸ ਹਨ ਕਿ Retirement ਦੀ ਉਮਰ ਸੱਠ ਸਾਲ ਹੋ ਜਾਵੇਗੀ। ਤਾਂ ਇਹ ਇੱਕ ਤਰੀ ਇੱਕ ਵਜੇ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਟਵੀਟ ਕੀਤਾ ਗਿਆ। ਪੰਜਾਬ ਅਪਡੇਟਸ ਦੇ ਵੱਲੋਂ ਟਵੀਟ ਕੀਤਾ ਗਿਆ ਹੈ, ਜਿਸ ਵਿੱਚ ਲਿਖਿਆ ਗਿਆ ਕਿ ਜਿਹੜਾ ਹੁਣ ਨਵਾਂ ਸੈਸ਼ਨ ਆ ਰਿਹਾ ਹੈਗਾ ਵਿਧਾਨ ਸਭਾ ਦਾ, ਉਸ ਦੇ ਵਿੱਚ ਇਹ ਪ੍ਰਪੋਜ਼ਲ ਆ ਰਿਹਾ ਕਿ ਜਿਹੜੀ ਮੁਲਾਜ਼ਮਾਂ ਦੀ Retirement ਦੀ ਏਜ ਹੈ ਉਹ ਸੱਠ ਸਾਲ ਕਰ ਦਿੱਤੀ ਜਾਊਗੀ। ਪਚਾਨਵੇਂ ਪਰਸੈਂਟ ਚਾਂਸ ਨੇ ਕਿ ਉਹ ਸੱਠ ਸਾਲ ਹੋ ਜਾਏਗੀ। ਹੁਣ ਇਹ ਏਜਮੈਂਟ ਏਜ ਦੀ ਏਜ ਦਾ ਜਿਹੜੀ Retirement ਦੀ ਉਹ ਰਜੇ ਅਠਵੰਜਾ ਸਾਲ ਹੈਗੀ, ਹੁਣ ਉਹ ਅਠਵੰਜਾ ਤੋਂ ਸੱਠ ਸਾਲ ਹੋ ਜਾਊਗੀ, ਮਤਲਬ ਦੋ ਸਾਲ ਮੁਲਾਜ਼ਮਾਂ ਨੂੰ ਹੋਰ ਸਰਵਿਸ ਕਰਨ ਦਾ ਮੌਕਾ ਦਿੱਤਾ ਜਾਊਗਾ। ਬਹੁਤ ਵੱਡੀ ਆਪਾਂ ਖੁਸ਼ਖਬਰੀ ਇਹ ਮੁਲਾਜ਼ਮਾਂ ਲਈ ਕਹਿ ਸਕਦੇ ਹੈਗੇ ਕਿ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਵੱਧ ਟਾਈਮ ਸਰਵਿਸ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਹੈਗਾ ਤਾਂ ਕਿ ਉਹ ਲੰਮੇ ਸਮੇਂ ਤੱਕ ਜਿਹੜੇ ਸਰਕਾਰ ਦੇ ਜਿਹੜੇ ਵੀ ਫਾਇਦੇ ਆ, ਬੈਨੀਫਿਟ ਜਿਹੜੇ ਉਹਨਾਂ ਨੂੰ ਦਿੱਤੇ ਜਾਂਦੇ ਆ, ਉਹਨਾਂ ਦਾ ਫਾਇਦਾ ਉਹ ਉਠਾ ਸਕਣ ਅਤੇ ਲਾਭ ਉਠਾ ਸਕਣ। ਅਤੇ ਇਸੇ ਤਰ੍ਹਾਂ ਦੀ ਜੇਕਰ ਸਾਨੂੰ ਕੋਈ ਹੋਰ ਅਪਡੇਟ ਮੁਲਾਜ਼ਮਾਂ ਨਾਲ ਜੁੜੀ ਹੋਈ ਮਿਲੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਲਾਸਟ ਵੀਡੀਓ ਵਿੱਚ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਸੈਵਨਥ ਪੇ ਕਮਿਸ਼ਨ ਨੂੰ ਲੈ ਕੇ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਜਿਹੜੀ ਕੋਈ ਵੀ ਨਵੀਂ ਭਰਤੀ ਹਲੇ ਨਹੀਂ ਕੀਤੀ ਜਾਏਗੀ। ਸੈਵਨਥ ਪੇ ਕਮਿਸ਼ਨ ਜਿਹੜਾ ਹੁਣ ਆ ਰਹੀਆਂ ਨਵੀਆਂ ਪੋਸਟਾਂ ਜਿੰਨੀਆਂ ਵੀ ਹੋਣਗੀਆਂ, ਚਾਹੇ ਉਹ ਈ ਟੀ ਟੀ ਉਣਾਹਠ ਚੁਰਾਨਵੇਂ ਹੋਵੇ, ਤੇਈ ਚੌਂਹਠ ਹੋਵੇ ਜਾਂ ਫਿਰ ਕੋਈ ਵੀ ਹੋਰ ਭਰਤੀ, ਉਹਨਾਂ ਦੀ ਜਿਹੜੀ ਰਿਕਰੂਟਮੈਂਟ ਹੋਊਗੀ ਉਹ ਸੈਵਨਥ ਪੇ ਕਮਿਸ਼ਨ ਦੇ ਅੰਡਰ ਹੋਊਗੀ। ਜਿਹੜੀਆਂ ਮੁਲਾਜ਼ਮਾਂ ਨੇ ਆਲਰੇਡੀ ਆਪਣੇ ਕੇਸ ਫਾਈਲ ਕੀਤੇ ਹੋਏ ਨੇਗੇ, ਜਿਹੜੇ ਆਲਰੇਡੀ ਜੋਬ 'ਤੇ ਨੇ, ਉਹਨਾਂ ਨੂੰ ਸਿਕਸਥ ਪੇ ਕਮਿਸ਼ਨ ਮਿਲਣ ਦੇ ਹੀ ਜ਼ਿਆਦਾ ਚਾਂਸਿਸ ਨੇਗੇ। ਅਮੈਂਡਮੈਂਟ ਹੈ ਜਿਹੜੀ ਉਹ ਨਵੀਆਂ ਪੋਸਟਾਂ ਦੇ ਵਿੱਚ ਕੀਤੀ ਜਾਊਗੀ। ਬਾਕੀ ਜੇਕਰ ਸਾਨੂੰ ਕੋਈ ਹੋਰ ਅਪਡੇਟ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਇਹ ਖਬਰ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਲਾਭਦਾਇਕ ਹੈ ਮੁਲਾਜ਼ਮਾਂ ਲਈ, ਜ਼ਿਆਦਾ ਤੋਂ ਜ਼ਿਆਦਾ ਮੁਲਾਜ਼ਮਾਂ ਨਾਲ ਸ਼ੇਅਰ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਵੀ ਇਸ ਖੁਸ਼ਖਬਰੀ ਦਾ ਪਤਾ ਲੱਗੇ। ਬਾਕੀ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਨਵੀਆਂ ਨਵੀਆਂ ਅਪਡੇਟਸ ਦੇ ਲਈ। ਧੰਨਵਾਦ।